ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਕਿਰਤ ਕਾਨੂੰਨ ਜਿਹੜੇ 29 ਰੱਦ ਕਰਕੇ ਚਾਰ ਕਿਰਤ ਕੋਡ, ਨਵੇਂ ਕਿਰਤ ਕਾਨੂੰਨ ਜਿਹੜੇ ਕੇਂਦਰ ਸਰਕਾਰ ਵੱਲੋਂ ਲਾਗੂ ਕਰਤੇ ਗਏ ਆ, ਜਿਹਦੇ ਤੇ ਪੰਜਾਬ ਦੀ ਸਰਕਾਰ ਵੀ ਕੁਝ ਨਹੀਂ ਬੋਲ ਰਹੀ। ਉਹਨਾਂ ਕਿਰਤ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਪੰਜਾਬ ਸਰਕਾਰ ਪਹਿਲਾਂ ਹੀ ਤਿਆਰੀ ਕਰੀ ਬੈਠੀ ਆ, ਆਪਣੇ ਕਾਨੂੰਨ ਬਣਾ ਕੇ ਬੈਠੀ ਹੋਈ ਹੈ। ਇਸ ਤਰ੍ਹਾਂ ਹੀ ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਵਾ, ਉਹ ਵੀ ਚੁੱਪ ਆ ਸਾਰੀਆਂ, ਕਾਂਗਰਸ ਸਮੇਤ। ਤੇ ਇਹ ਬਹੁਤ ਵੱਡਾ ਹਮਲਾ ਵਾ, ਮਜ਼ਦੂਰਾਂ ਤੇ ਹਮਲਾ ਵਾ, ਮੁਲਾਜ਼ਮਾਂ ਤੇ ਹਮਲਾ ਵਾ, ਬਾਕੀ ਸਾਰੇ ਵਰਗਾਂ ਤੇ ਹਮਲਾ ਵਾ। ਇਸ ਲਈ ਅੱਜ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਵਾ, ਉਹਨਾਂ ਵੱਲੋਂ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਅੱਗੇ ਜੋ ਕਿਰਤ ਕਾਨੂੰਨ ਸਾੜਨ ਦੀ ਕਾਲ ਦਿੱਤੀ ਹੋਈ ਆ, ਅੱਜ ਉਹ ਪ੍ਰਦਰਸ਼ਨ ਕਰ ਰਹੇ, ਰੋਸ ਪ੍ਰਦਰਸ਼ਨ ਕਰ ਰਹੇ ਆ, ਉਸ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਪੂਰੀ ਹਮਾਇਤ ਕੀਤੀ ਜਾਂਦੀ ਹੈ। ਦੂਸਰਾ, ਪੀਯੂ ਵਿੱਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਜੋ ਅੰਦੋਲਨ ਚੱਲ ਰਿਹਾ, ਉਹਨਾਂ ਨੇ ਵੀ 26 ਤਰੀਕ ਦੀ ਕਾਲ ਦਿੱਤੀ ਹੋਈ ਸੀ ਅੱਜ ਦੀ ਯੂਨੀਵਰਸਿਟੀ ਬੰਦ ਕਰਨ ਦੀ। ਉਹ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਆ, ਉਹਨਾਂ ਨੇ ਆਪ ਹੀ ਯੂਨੀਵਰਸਿਟੀ ਬੰਦ ਕਰਤੀ ਆ। ਉਹਨਾਂ ਨੇ ਅੱਜ ਦੀ ਕਾਲ ਤੇ ਭਾਵੇਂ ਵਾਪਸ ਲੈ ਲਈ, ਪਰ ਅੰਦੋਲਨ ਉਹਨਾਂ ਦਾ ਜਾਰੀ ਆ। ਉਹਨਾਂ ਦਾ ਜਿਹੜਾ ਚੱਲ ਰਿਹਾ ਅੰਦੋਲਨ ਆ ਵਿਦਿਆਰਥੀਆਂ ਦਾ, ਯੂਨੀਵਰਸਿਟੀ ਨੂੰ ਬਚਾਉਣ ਦਾ, ਸੈਨੇਟ ਚੋਣਾਂ ਕਰਾਉਣ ਦਾ, ਉਹਦੀ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਪੂਰੀ ਹਮਾਇਤ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਜੋ ਬਿਜਲੀ ਸੋਧ ਬਿੱਲ 2025 ਆ ਰਿਹਾ ਤੇ ਜਿਹੜੀਆਂ ਪਾਵਰਕਾਮ ਦੀਆਂ, ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਵਾ ਜਨਤਕ ਅਦਾਰਿਆਂ ਦੀਆਂ, ਬਿਜਲੀ ਬੋਰਡ ਦੀਆਂ, ਪਾਵਰਕਾਮ ਦੀਆਂ ਜ਼ਮੀਨਾਂ ਤੇ ਸਾਰੇ ਜਨਤਕ ਅਦਾਰਿਆਂ ਦੀਆਂ ਪੰਜਾਬ 'ਚ, ਉਹ ਪੰਜਾਬ ਦੀ ਸਰਕਾਰ ਵੇਚਣ ਦੀ ਤਿਆਰੀ ਕਰੀ ਬੈਠੀ ਹੈ। ਤੇ ਜਿਸ ਤਰ੍ਹਾਂ ਜਿਹੜਾ ਬਿਜਲੀ ਮੰਤਰੀ ਆ, ਉਹ ਗਲਤ ਬਿਆਨੀ ਕਰ ਰਿਹਾ ਬਿਜਲੀ ਸੋਧ ਬਿੱਲ ਤੇ, ਇਹ ਕਹਿ ਰਿਹਾ ਵੀ ਇਹਦਾ ਕੋਈ ਫਰਕ ਨਹੀਂ ਪੈਣਾ ਪੰਜਾਬ ਨੂੰ, ਤੇ ਉਹਦਾ ਮਤਲਬ ਸਿੱਧੀ ਹਮਾਇਤ ਆ ਬਿਜਲੀ ਸੋਧ ਬਿੱਲ 2025 ਦੀ ਨਿੱਜੀਕਰਨ ਜਿਹੜੀ ਕਰਨ ਦੀ ਤਿਆਰੀ ਕੀਤੀ ਹੋਈ ਹੈ ਕੇਂਦਰ ਸਰਕਾਰ ਨੇ। ਉਸ ਦੇ ਖਿਲਾਫ ਇੰਜੀਨੀਅਰਾਂ, ਜਿਹੜੀ ਇੰਜੀਨੀਅਰ ਐਸੋਸੀਏਸ਼ਨ ਆ, ਬਿਜਲੀ ਵਿਭਾਗ ਦੀ, ਉਹਨਾਂ ਵੱਲੋਂ ਵੀ ਅੱਜ ਜਿਹੜਾ ਅੰਦੋਲਨ ਕੀਤਾ ਜਾ ਰਿਹਾ, ਉਸ ਦੀ ਵੀ ਅਸੀਂ ਹਮਾਇਤ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਤੇ ਇਸ ਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ 2025, ਜਿਹਤੇ ਕਾਂਗਰਸ ਚੁੱਪ ਆ, ਬਾਕੀ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, Akali Dal ਵਗੈਰਾ, ਬਾਕੀ ਸਾਰੇ ਦੇਸ਼ ਦੀਆਂ ਜਿਹੜੇ ਧੰਦਾ ਕਰਦੇ ਆ ਵੋਟਾਂ ਦਾ, ਸਾਰੇ ਚੁੱਪ ਆ, ਕਿਉਂਕਿ ਸਾਰੇ ਕਾਰਪੋਰੇਟ ਦੇ ਨਾਲ ਆ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕੁਝ ਨਹੀਂ ਕਹਿ ਰਹੀ, ਪੂਰੀ ਤਰ੍ਹਾਂ ਮੂਕ ਦਰਸ਼ਕ ਬਣ ਕੇ ਬਿਜਲੀ ਸੋਧ ਬਿੱਲ ਨੂੰ ਹਮਾਇਤ ਦੇ ਰਹੀ ਹੈ ਉਸ ਦੇ ਖਿਲਾਫ। ਤੇ ਬਾਕੀ ਜਿਹੜੀਆਂ ਸ਼ੰਭੂ ਖਨੌਰੀ ਬਾਰਡਰਾਂ ਤੇ ਟਰਾਲੀ ਚੋਰੀ ਹੋਈਆਂ, ਸਮਾਨ ਦੀ ਜਿਹੜੀ ਭਰਪਾਈ ਆ, ਉਹਦੀ ਭਰਪਾਈ ਕਰਾਉਣ ਵਾਸਤੇ 3 ਕਰੋੜ 77 ਲੱਖ ਰੁਪਈਆ ਜਿਹੜਾ ਸ਼ੰਭੂ ਮੋਰਚੇ ਦਾ ਇਕੱਲੇ ਦਾ ਹੀ ਹੈ। ਜੋ ਹੋਰ ਪਰਚੇ ਹੋਏ ਆ ਕਿਸਾਨਾਂ ਤੇ, ਪਰਾਲੀ ਵਾਲੇ ਆ ਜਾਂ ਬਾਕੀ ਦੇ ਪਰਚੇ ਹੋਏ ਹੋਏ ਆ, ਉਹ ਰੱਦ ਕਰਾਉਣ ਵਾਸਤੇ, ਮੁਆਵਜ਼ਾ ਲੈਣ ਵਾਸਤੇ ਜਿਹੜੇ ਸ਼ਹੀਦ ਪਰਿਵਾਰ ਆ ਜਾਂ ਜ਼ਖਮੀ ਹੋਏ ਆ ਸ਼ੰਭੂ ਮੋਰਚੇ, ਖਨੌਰੀ ਮੋਰਚੇ ਦੇ ਵਿੱਚ। ਇਸ ਕਰਕੇ ਉਹ ਸਾਰੇ ਮਸਲਿਆਂ ਨੂੰ ਲੈ ਕੇ 5 ਅਕਤੂਬਰ ਨੂੰ, 5 ਦਸੰਬਰ ਨੂੰ, 5 ਦਸੰਬਰ ਨੂੰ 2 ਘੰਟੇ ਰੇਲਾਂ ਦਾ ਚੱਕਾ ਜਾਮ ਕਰਨ ਦਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ। ਉਹ ਪੂਰੇ ਪੰਜਾਬ ਦੇ ਵਿੱਚ ਉਹਦੀਆਂ ਵੱਡੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਵਾ। ਇਸੇ ਤਰੀਕੇ ਨਾਲ ਜਿਹੜੇ ਬਾਕੀ ਦੇ ਜਿੰਨਾ ਵੀ ਅੰਦੋਲਨ ਆ, ਜੋ ਵੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤੇ ਹੋਏ ਅਗਲੇ ਅਗਲੇ ਪ੍ਰੋਗਰਾਮਾਂ ਦੇ, 10 ਤਰੀਕ ਨੂੰ ਮੀਟਰ ਪੁੱਟ ਕੇ ਸੁੱਟਣੇ ਆ, ਜਿਹੜੇ ਬਿਜਲੀ ਸੋਧ ਬਿੱਲ 2025 ਨਾਲ ਸੰਬੰਧਿਤ ਆ, ਜਿਹੜੇ ਸਮਾਰਟ ਮੀਟਰ ਆ, ਸਾਰੇ ਪੰਜਾਬ ਚੋਂ ਮੀਟਰ ਪੁੱਟ ਕੇ ਸੁੱਟੋ ਦਫ਼ਤਰਾਂ ਦੇ ਵਿੱਚ। ਤੇ 17 ਤਰੀਕ ਤੋਂ ਪੱਕੇ ਡੀਸੀ ਦਫ਼ਤਰਾਂ 'ਚ ਧਰਨੇ, ਉਹਨਾਂ ਦੀਆਂ ਸਭ ਤਿਆਰੀਆਂ ਪੂਰੇ ਜ਼ੋਰ ਨਾਲ ਕਰੋ। ਤੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਕੇਂਦਰ ਸਰਕਾਰ ਲਿਆ ਰਹੀ ਹੈ, 1 ਦਸੰਬਰ ਤੋਂ ਜਿਹੜਾ ਉਹਨਾਂ ਦਾ ਸਰਦ ਰੁੱਤ ਦਾ ਸੈਸ਼ਨ ਹੋ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਆਪਣਾ ਭੂਮੀ ਗ੍ਰਹਿਣ ਐਕਟ 2013 ਦਾ ਜਿਹੜਾ ਵਾ, ਉਹਦੇ ਵਿੱਚ ਵੀ ਉਹ ਤਬਦੀਲੀ ਕਰਕੇ ਤੇ ਭਾਰਤਮਾਲਾ ਪ੍ਰੋਜੈਕਟ ਨੂੰ ਬੜੇ ਜ਼ੋਰ ਨਾਲ ਬਿਨਾਂ ਰੁਕਾਵਟ ਤੇ ਪੂਰਾ ਕਰਨ ਵਾਸਤੇ ਉਹ 'ਚ ਵੀ ਤਬਦੀਲੀ ਕਰਨ ਦੀ ਤਿਆਰੀ ਕਰੀ ਬੈਠੇ ਆ, ਉਹਦਾ ਵੀ ਡਟ ਕੇ ਵਿਰੋਧ ਕਰੋ। ਅਸੀਂ ਵਿਰੋਧ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਤੇ ਇਸੇ ਤਰ੍ਹਾਂ ਜਿਹੜਾ ਬੀਜ ਐਕਟ ਲਿਆ ਰਹੇ ਆ ਜਾਂ ਕਰ ਮੁਕਤ ਵਪਾਰ ਸਮਝੌਤਾ ਅਮਰੀਕਾ ਨਾਲ ਕਰਨ ਜਾ ਰਹੇ ਆ, ਜਿਹਦੇ ਨਾਲ ਖੇਤੀ ਦਾ ਸਾਰਾ ਧੰਦਾ ਤਬਾਹ ਹੋ ਜਾਣਾ, ਬਾਕੀ ਜਿਹੜੀ ਇੰਡਸਟਰੀ ਤਬਾਹ ਹੋ ਜਾਣੀ ਆ, ਲਘੂ ਉਦਯੋਗ ਤਬਾਹ ਹੋ ਜਾਣੇ ਆ। ਇਸ ਕਰਕੇ ਆਓ ਸਾਰੇ, ਸਾਰੇ ਵਰਗਾਂ ਦੀ ਲੜਾਈ, ਸਾਰੇ ਸਮਾਜ ਦੀ ਲੜਾਈ ਆ, ਤਗੜੇ ਹੋ ਕੇ ਲੜੀਏ, ਹੋਰ ਸਾਡੇ ਕੋਲ ਕੋਈ ਚਾਰਾ ਨਹੀਂ।